ਸਤਿ ਸ਼੍ਰੀ ਅਕਾਲ ਜੀ ਮੇਰੇ ਭੈਣਾਂ ਨੂੰ ਤੇ ਮੇਰੀਆਂ ਵੀਰਾਂ ਨੂੰ। ਤੇ ਅਸੀਂ ਚੱਲੇ ਸੀ ਅੱਜ ਬਾਬਾ ਖੇਤਰਪਾਲ ਜੀ ਦੇ ਮੱਥਾ ਟੇਕਣ, ਤੇ ਹੁਣ ਅਸੀਂ ਜਾਂਦੇ ਪਏ ਹਾਂ। ਤੇ ਬਾਕੀ ਅੱਗੇ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਜਿੱਥੇ ਜਿੱਥੇ ਅਸੀਂ ਜਾਵਾਂਗੇ। ਤੇ ਆ ਹੁਣ ਇੱਥੇ ਆ ਗਿਆ ਦਿਆਲ ਸਕੂਲ। ਤੇ ਅੱਗੇ ਆ ਗਈ ਦਸ਼ਮੇਸ਼ ਡੈਰੀ ਜੀ। ਇੱਥੇ ਅਸੀਂ ਰਾਸ਼ਨ ਲੈਂਦੇ ਦੁਕਾਨ ਦਾ। ਤੇ ਇੱਥੇ ਛਬੀਲ ਲੱਗੀ ਹੈ ਜੀ। ਆ ਇੱਥੇ ਪੰਪ ਹੁਣ ਨਵਾਂ ਖੁੱਲ੍ਹਿਆ ਹੈ ਜੀ। ਤੇ ਆ ਗਏ ਹੁਣ ਅਸੀਂ ਸਮਰਾਲਾ ਚੌਂਕ, ਤਾਜਪੁਰ ਰੋਡ ਸਿੱਧਾ ਰਸਤਾ ਜਾਂਦਾ ਵਾ ਤੇ ਅੱਗੇ ਨੂੰ ਸਮਰਾਲਾ ਚੌਂਕ ਜਾਂਦਾ ਜੀ। ਤੇ ਅਸੀਂ ਹੁਣ ਗਾਊ ਘਾਟ ਵੱਲ ਨੂੰ ਜਾਵਾਂਗੇ। ਇਹ ਗਾਊ ਘਾਟ ਵਾਲਾ ਰੋਡ ਆ ਜੀ। ਆ ਗਿਆ ਜੀ ਚੌੜਾ ਬਾਜ਼ਾਰ। ਤੇ ਅਸੀਂ ਆ ਗਏ ਹੁਣ ਆਪਣੇ ਖੁਸ਼ੀ ਰਾਮ ਦੇ ਹੋਟਲ ਕੋਲੇ। ਇੱਧਰੋਂ ਬਾਬਾ ਖੇਤਰਪਾਲ ਜੀ ਦੀ ਜਗ੍ਹਾ ਬਣੀ ਹੋਈ ਹੈ ਜੀ। ਤੇ ਹੁਣ ਇੱਥੇ ਅਸੀਂ ਲਵਾਂਗੇ ਧੂਫ, ਤੇਲ, ਪ੍ਰਸ਼ਾਦ। ਤੇ ਇੱਥੋਂ ਜੇ ਬਾਈ ਚਾਂਸ ਆ ਕੱਪੜੇ ਕੁੱਪੜੇ ਵੀ ਖਰੀਦਣੇ ਹੋਣਗੇ ਤਾਂ ਦੇਖੋ ਇੱਧਰ ਵਧੀਆ ਮਾਰਕੀਟ ਬਣੀ ਹੋਈ ਆ। ਤੇ ਆ ਗਈ ਹੈ ਜੀ ਦੁਕਾਨ। ਹੁਣ ਅਸੀਂ ਇੱਥੇ ਰੁਕਾਂਗੇ, ਰੁਕ ਕੇ ਹੁਣ ਤੇ ਪ੍ਰਸ਼ਾਦ ਲੈ ਕੇ ਤੇ ਹੁਣ ਅਸੀਂ ਜਾਵਾਂਗੇ ਜੀ। ਤੇ ਆ ਹੁਣ ਨਿੱਕੇ ਸਾਡੇ ਨੇ ਮੰਗ ਲਈ ਕਰੰਚੀ, ਹੁਣ ਇਹਨੂੰ ਕਰੰਚੀ ਲੈ ਕੇ ਦਿੱਤੀ ਆ। ਹੁਣ ਨਿੱਕੇ ਨੂੰ ਪੁੱਛਿਆ ਵੀ ਕਰੰਚੀ ਵਧੀਆ ਵਾ? ਨਿੱਕਾ ਕਹਿੰਦਾ ਠੀਕ ਆ, ਮਿਲ ਗਈ। ਹੁਣ ਇਹਨੂੰ ਮੈਂ ਖੋਲ੍ਹ ਕੇ ਖਾ ਲਾਂ। ਅਸੀਂ ਕਿਹਾ ਹਜੇ ਰੁਕ ਜਾ, ਹਜੇ ਮੱਥਾ ਟੇਕ ਲੈਣ ਦੇ, ਤਾਂ ਫਿਰ ਮੱਥਾ ਟੇਕ ਕੇ ਫਿਰ ਖਾ ਲਈ। ਤੇ ਫਿਰ ਚੱਲ ਪਏ ਅਸੀਂ। ਹੁਣ ਜਾਂਦੇ ਪਏ ਆ।
ਹੁਣ ਆ ਗਈ ਵਾਲੀ ਗਲੀ, ਇੱਧਰ ਨੂੰ ਮੁੜਨ ਲੱਗੇ ਆ। ਇੱਥੋਂ ਅਸੀਂ ਕੱਪੜੇ ਕਈ ਵਾਰੀ ਲਿਆਂਦੇ ਵੀ ਆ ਉੱਦਾਂ, ਤੇ ਬਾਕੀ ਜੇ ਤੁਹਾਨੂੰ ਵੀ ਜ਼ਰੂਰਤ ਹੋਊਗੀ, ਵਧੀਆ ਹੁੰਦੇ ਆ ਕੱਪੜੇ, ਇੱਥੋਂ ਖਰੀਦ ਲਿਆ ਕਰੋ। ਕੱਪੜੇ ਤਾਂ ਗਰਮੀ ਵਾਲੇ ਬਹੁਤ ਵਧੀਆ ਹੁੰਦੇ ਆ ਇੱਥੇ। ਤੇ ਆ ਮੁੜ ਗਏ ਆਪਾਂ ਬਾਬਾ ਜੀ ਦੀ ਗਲੀ ਨੂੰ, ਜਿੱਥੇ ਮੰਦਰ ਆ। ਹੁਣ ਅਸੀਂ ਟੇਕਾਂਗੇ ਇੱਥੇ ਮੱਥਾ। ਬਾਕੀ ਜੇ ਕੋਈ ਗਲਤੀ ਹੋਵੇ ਮਾਫ ਕਰਿਓ। ਲਾਤੀ ਹੈ ਸਕੂਟਰੀ ਜੀ, ਛਾਂ ਦੇਖ ਕੇ ਇੱਥੇ ਛਾਵੇਂ ਲਾਵਾਂਗੇ ਜੀ। ਤੇ ਨਿੱਕਾ ਸਾਡਾ ਉਤਰ ਗਿਆ ਵਾ, ਹੁਣ ਕਹਿੰਦਾ ਮੈਂ ਚੱਲਾਂ ਵਾਂ ਮੱਥਾ ਟੇਕਣ। ਜਾਂਦਾ ਪਿਆ ਜੀ ਨਿੱਕਾ ਹੌਲੀ ਹੌਲੀ ਮੱਥਾ ਟੇਕ ਕੇ। ਇਹਨੂੰ ਸਾਰੇ ਨਾਵਾਂ ਦਾ ਪਤਾ ਹੁੰਦਾ ਵਾ ਜੀ, ਦੇਖੋ। ਤੇ ਧੰਨ ਧੰਨ ਬਾਬਾ ਖੇਤਰਪਾਲ ਜੀ, ਮਿਹਰ ਭਰਿਆ ਹੱਥ ਰੱਖਿਓ ਸਭ ਤੇ। ਪਹੁੰਚ ਗਏ ਅੰਦਰ ਤੇ ਹੁਣ ਇੱਥੇ ਬੀਬੀ ਬੈਠੀ ਹੋਏ ਆ ਜੀ। ਤਾਂ ਆਪਾਂ ਖੋਲ੍ਹ ਲਈਆਂ ਚੱਪਲਾਂ ਤੇ ਬੀਬੀ ਬੈਠੀ ਹੁੰਦੀ ਆ, ਪਾਪਾ ਜੀ ਬੈਠੇ ਹੁੰਦੇ ਆ। ਦੇਖਦੇ ਆ ਹੁਣ ਅੰਦਰ ਕੌਣ ਮਿਲਦਾ ਸਾਨੂੰ। ਬੀਬੀ ਬੈਠੇ ਹੋਏ ਆ, ਪਾਪਾ ਜੀ ਤਾਂ ਕਿਤੇ ਦਿਖੇ ਨਹੀਂ, ਸੇਵਾਦਾਰ ਬੀਬੀ ਆ। ਤੇ ਆ ਬੀਬੀ ਨਾਲ ਬੀਬੀ ਦੀ ਪੋਤੀ ਆਈ ਹੋਈ ਆ। ਤੇ ਬੀਬੀ ਪੁੱਛਦੇ ਪਏ ਆ ਵੀ ਹਾਲ ਚਾਲ ਠੀਕ ਆ, ਕੰਮ ਕਾਰ ਵਧੀਆ? ਹਾਂਜੀ ਬੀਬੀ ਜੀ, ਬਾਬਾ ਜੀ ਦੀ ਕਿਰਪਾ ਹੀ ਆ। ਤੇ ਅੱਗੇ ਹੱਥ ਧੋਣ ਚੱਲ ਗਏ ਸੀ, ਹੱਥ ਧੋ ਕੇ ਆ ਗਏ ਆ। ਤੇ ਹੁਣ ਅਸੀਂ ਟੇਕਾਂਗੇ ਮੱਥਾ ਜੀ। ਤੇ ਮੱਥਾ ਟੇਕ ਕੇ ਪਹਿਲਾਂ ਤੇਲ ਪਾਊਗੇ, ਫਿਰ ਧੂਪ। ਆ ਬਾਬਾ ਜੀ ਦਾ ਬਹੁਤ ਪੁਰਾਣਾ ਮੰਦਿਰ ਆ ਜੀ ਇੱਥੇ। ਤੇ ਲੈਂਟਰ ਤੋੜ ਕੇ ਜੰਡ ਚੋਂ ਦੇਖ ਲਓ ਤੁਸੀਂ, ਬਾਬਾ ਜੀ ਨੇ ਆਪਣੀ ਜਗ੍ਹਾ ਲੈ ਲਈ ਸੀ। ਇੱਥੇ ਜਗ੍ਹਾ ਨਹੀਂ ਸੀ ਦਿੰਦੇ ਹੈਗੇ ਬਾਬਾ ਜੀ ਨੂੰ, ਤੇ ਉਹਨਾਂ ਨੇ ਆਪਣੀ ਜਗ੍ਹਾ ਦੇਖ ਲਓ ਤੁਸੀਂ ਲੈ ਲਈ ਆ। ਲੈਂਟਰ ਪਾਇਆ ਸੀ ਉਹਨਾਂ ਨੇ, ਲੈਂਟਰ ਹੀ ਤੋੜ ਦਿੱਤਾ ਬਾਬਾ ਜੀ ਨੇ। ਵਧੀਆ ਜਗ੍ਹਾ ਵਾ ਜੀ। ਚਲੋ ਜਿਹਨੇ ਆਉਣਾ ਹੋਊਗਾ, ਜਿਹੜੇ ਮੰਨਦੇ ਆ, ਤੇ ਖੁਸ਼ੀ ਰਾਮ ਦੇ ਹੋਟਲ ਕੋਲੋਂ ਸਿੱਧਾ ਰਸਤਾ ਪੈਂਦਾ, ਉੱਥੋਂ ਪੁੱਛ ਕੇ ਅੱਗੇ ਜਿੱਥੇ ਮਰਜ਼ੀ ਜੇ ਅੱਗੇ ਆ ਸਕਦੇ ਹੋ ਤੁਸੀਂ। ਤੇ ਚਲੋ, ਇੱਥੇ ਕਿੰਨੇ ਚਿਰ ਪਿੱਛੋਂ ਗਏ ਆ, ਸਾਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ ਜਾਣ ਦਾ, ਜਾ ਹੀ ਨਹੀਂ ਹੁੰਦਾ ਹੈਗਾ। ਬਸ ਇੱਦਾਂ ਹੀ ਘਰਾਂ ਕਾਰ 'ਚ ਕਦੇ ਬੱਚੇ ਬਿਮਾਰ, ਕਦੇ ਕੁਛ, ਕਦੇ ਕੁਛ। ਹੁਣ ਭੂਆ ਜੀ ਦਾ ਮੁੰਡਾ ਇੱਦਾਂ ਹੋ ਗਿਆ ਸੀਗਾ, ਡੈਥ ਹੋ ਗਈ ਸੀਗੀ, ਤੇ ਉਹਦੇ ਕਰਕੇ ਫਿਰ ਨਹੀਂ ਜਾਇਆ ਗਿਆ ਸਾਡੇ ਕੋਲ। ਤੇ ਕੁਛ ਪਹਿਲਾਂ ਵੀ ਨਹੀਂ ਸਾਡੇ ਕੋਲ ਜਾਇਆ ਗਿਆ, ਬੱਚੇ ਬਿਮਾਰ ਰਹਿੰਦੇ ਸੀਗੇ। ਤਾਂ ਹੁਣ ਫਿਰ ਅੱਜ ਵਾਹਵਾ ਚਿਰ ਪਿੱਛੋਂ ਗਏ ਹਾਂ ਅਸੀਂ। ਤੇ ਚਲੋ ਬਾਬਾ ਜੀ ਕਿਰਪਾ ਕਰਨ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖਣ, ਭੁੱਲਾਂ ਚੁੱਕਾਂ ਬਖਸ਼ਾਉਣ ਸਾਡੇ ਕੋਲ ਹੋਈਆਂ। ਤੇ ਧੂਫ ਲਾਤੀ ਹੈ ਜੀ।
ਬਾਬਾ ਜੀ ਦੇ ਦਰਬਾਰ ਤੇ ਕੁੜੀ ਬੈਠੀ ਆ, ਬਾਬਾ ਜੀ ਦੀ ਪੋਤੀ। ਕਹਿੰਦੀ, "ਆਂਟੀ ਜੀ, ਮੈਂ ਬਣਾਉਣੀ ਆ ਵੀਡੀਓ।" ਮੈਂ ਕਿਹਾ, "ਬਣਾ ਲਓ, ਕੋਈ ਗੱਲ ਨਹੀਂ।" ਤੇ ਹੁਣ ਉਹ ਬਣਾਉਂਦੀ ਪਈ ਵੀਡੀਓ। ਚਲੋ ਜੀ, ਟੇਕ ਲਿਆ ਮੱਥਾ ਜੀ। ਇਹ ਹੁਣ ਮੌਲੀ ਪਾਉਂਦੇ ਪਏ ਆ ਜੀ। ਮੌਲੀ ਵੀ ਚੜ੍ਹਦੀ ਆ ਜੀ, ਸੰਦੂਰ ਵੀ ਚੜ੍ਹਦਾ ਜੀ, ਲੱਡੂ ਦਾ ਪ੍ਰਸ਼ਾਦ, ਪਤਾਸਿਆਂ ਦਾ ਪ੍ਰਸ਼ਾਦ ਜੀ। ਬਾਕੀ ਕੱਚੀ ਲੱਸੀ ਵੀ ਕਈ ਚੜ੍ਹਾਉਂਦੇ ਆ ਜੀ। ਹੁਣ ਟੇਕਦੇ ਆ ਜੀ ਮੱਥਾ। ਚਲੋ ਜੀ, ਹੁਣ ਟੇਕ ਲਿਆ ਜੀ ਮੱਥਾ। ਮੱਥਾ ਟੇਕ ਕੇ ਫਿਰ ਆਪਾਂ ਬੈਠਾਂਗੇ 5-10 ਮਿੰਟ ਉੱਥੇ। ਤੇ ਇੱਥੇ ਅਸੀਂ ਆ ਕੇ ਪੀਤਾ ਗੰਨੇ ਦਾ ਰਸ। ਤੇ ਗੰਨੇ ਦਾ ਰਸ ਮਿੱਠਾ ਹੁੰਦਾ, ਤਾਂ ਕਰਕੇ ਇੱਥੋਂ ਆ ਕੇ ਪੀਦਾ ਵਾ, ਵਧੀਆ ਹੁੰਦਾ। ਤੇ ਪੈਸੇ ਕਰਨ ਲੱਗੇ ਅਸੀਂ ਔਨਲਾਈਨ। ਬਾਕੀ ਕਿਹਾ ਸੁਣਿਆ ਮਾਫ ਕਰਿਓ। ਚੱਲੇ ਆਂ ਹੁਣ ਘਰ ਨੂੰ। ਆ ਹੁਣ ਪੁੱਛਦੇ ਪਏ ਆ ਕਿ ਆ ਦੇਖ ਲਾ, ਹੋ ਗਏ ਆ ਵੀਰੇ ਨੂੰ, ਤੇ ਉਹ ਪੁੱਛਦੇ ਹੋ ਗਏ, ਤੇ ਉਹ ਕਹਿੰਦਾ ਹੋ ਗਏ ਪੈਸੇ। ਤੇ ਹੁਣ ਅਸੀਂ ਚੱਲੇ ਆ। ਇੱਥੇ ਸਕੂਲ ਆ ਸਰਕਾਰੀ, ਬਣਾਇਆ ਹੋਇਆ ਵਾ ਸਰਕਾਰ ਨੇ। ਤੇ ਇੱਥੇ ਹੁਣ ਆਪਣਾ ਆ ਗਿਆ ਵਾ ਜੱਚਾ ਬੱਚਾ ਹੋਸਪਿਟਲ। ਤੇ ਇੱਥੇ ਸਾਡੀ ਨਿੱਕੀ ਕੁੜੀ ਹੋਈ ਸੀਗੀ। ਤੇ ਹੁਣ ਇੱਥੇ ਆ ਸਾਹਮਣੇ ਪਤਾ ਨਹੀਂ ਕੀ ਬਣਿਆ ਹੋਇਆ, ਸਾਨੂੰ ਸਮਝ 'ਚ ਨਹੀਂ ਆਇਆ ਹੈਗਾ। ਅਸੀਂ ਅੱਜ ਤੱਕ ਦੇਖਿਆ ਤਾਂ ਹੈ ਨਹੀਂ, ਨਾ ਕੋਈ ਅੰਦਰ ਆਉਂਦਾ ਨਾ ਕੋਈ ਬਾਹਰ ਆਉਂਦਾ, ਕੋਈ ਵੀ ਦੇਖਿਆ ਨਹੀਂ ਹੈਗਾ। ਤੇ ਬਾਕੀ ਚਲੋ ਹੌਲੀ ਹੌਲੀ ਲੱਗ ਹੀ ਜਾਊਗਾ ਪਤਾ। ਤੇ ਅੱਗੇ ਆ ਗਿਆ 7 ਨੰਬਰ ਥਾਣਾ ਜੀ। ਇਹ 7 ਨੰਬਰ ਥਾਣਾ ਵਾ। ਕੋਈ ਵੀ ਮਾੜੀ ਮੋਟੀ ਗੱਲ ਹੁੰਦੀ ਆ ਤਾਂ ਪਹਿਲਾਂ ਤਾਂ ਉਹ ਛੋਟੇ ਥਾਣੇ 'ਚ ਜਾਂਦੇ, ਫਿਰ ਇਹ ਵੱਡਾ ਆ 7 ਨੰਬਰ। ਅਸੀਂ ਇੱਥੋਂ ਵੀ ਰਸ ਪੀ ਲੈਂਦੇ ਹੁੰਦੇ ਹਾਂ ਕਦੇ ਕਦੇ ਆ ਕੇ।